ਲਓ ਜੀ ਬਾਈ, ਅੰਬ 'ਤੇ ਪਹੁੰਚ ਗਏ।
ਘੁੰਮਦੇ ਘੁਮਾਉਂਦੇ ਅੰਬਾਂ ਨੂੰ।
ਅੰਬ ਤਾਂ ਨੌਵੇਂ ਰਹੂਗਾ ਕਿ ਕਰੂਗਾ ਵੀ ਕੁਛ ਇਹ?
ਮੈਂ ਤਾਂ ਕਹਿੰਦਾ ਮਹਾਰਾਜ ਐਤਕੀ ਲਾ ਦੇ, ਫਲੇ ਫਲ ਹੋ ਜਵੇ, ਕਰਦੇ ਕਿਰਪਾ, ਬੂਰ ਆ ਜਵੇ।
ਹਾਂ, ਬੈਠਣੇ ਜੋਗੇ ਹੋਈ ਉਰੇ।
ਹਾਂ, ਇੱਥੇ ਬੈਠਣ ਜੋਗੇ ਉਰੇ ਰੌਣਕ ਲੱਗੀ ਰਹੇ ਹੈ।
ਹਾਂ, ਰੌਣਕ ਅੰਬ ਨਾਲੇ ਆ।
ਅੰਬ ਨਾਲੇ ਆਉਂਦੇ ਫਿਰ ਨੱਠੇ ਆਉਂਦੇ ਸਾਰੇ।
ਦੋ ਸਾਲ। ਲੋ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਅੱਜ ਹੋ ਗਿਆ ਇੱਕ ਮਾਰਚ। ਹਾਂਜੀ ਮਹਾਰਾਜ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਲੋ ਬਾਈ, ਤਿੰਨ ਦਿਨ ਦੇ ਮੀਂਹ ਦੇ ਮੀਂਹ ਦੇਖਣ ਦੇ ਬਾਅਦ ਅੱਜ ਪਹੁੰਚੇ ਆ ਬਾਈ ਮੰਡ।
ਮੰਡਾ ਹੈ ਤੇ ਯਾਰ, ਆਹ ਚੱਕਰ ਕਿਆ ਹੋਇਆ?
ਆਹ ਚ ਤੇਰੇ ਸੀਨ ਕਿਆ ਹੋ ਗਿਆ ਉਰੇ?
ਮੈਂ ਤਾਂ ਆਪ ਕਹਿੰਦਾ
ਬਾਕੀ ਹੋਰ ਆ ਦੇਖ ਲੈ, ਇੱਧਰ ਨਹੀਂ ਕੋਈ ਹਿੱਲੀ ਹੈਗੀ, ਕੋਈ ਨਹੀਂ ਹਿੱਲੀ, ਪਰ ਇਹ ਕਣਕਾਂ ਛੋਟੀਆਂ ਨਾ।
ਆ ਮੈਂ ਇਹਨੂੰ ਇੰਨਾ ਪਾਣੀ ਪਾਣੀ ਤਾਂ ਇਹਨੂੰ ਲਾਇਆ ਵੀ ਨਹੀਂ, ਤੇ ਇਹਨੂੰ ਤਾਂ ਲੱਗ ਹੀ ਨਹੀਂ ਪਤਾ ਨਹੀਂ ਤਾਂ ਆਹ ਪੈਪ ਇਹਨੇ ਲਾਇਆ ਹੁਣ ਇੱਧਰ ਟੁੱਟ ਕੇ ਨਾ ਚਲੇ ਗਿਆ ਹੋਵੇ।
ਨਹੀਂ, ਪੈਪ ਦਾ ਤਾਂ ਕਿਆ ਟੁੱਟਣਾ,
ਹੈਂ, ਇਹ ਕਿਆ ਹਵਾ ਜੀ ਲੰਘ ਗਈ ਯਾਰ।
ਪੈਪ ਦਾ ਪਾਣੀ ਫਿਰ ਉਹ ਤੱਕ ਥੋੜੀ ਚਲੇ ਗਿਆ, ਉਹ ਉਹਦੇ ਘਰ ਤੱਕ ਹੈ।
ਉਹ ਮੱਲ ਗਈ ਇਹ, ਮੱਲੀ ਵੀ ਜ਼ਿਆਦਾ।
ਮੱਲੀ ਵੀ ਜ਼ਿਆਦਾ ਹੋਣੀ ਆ, ਹੋਰ ਤਾਂ ਕਿਆ ਹੈ।
ਹਵਾ ਘੁੰਮ ਗਈ ਉਰੇ, ਹਵਾ ਪੈ ਗਈ ਪਾਣੀ।
ਮੇਰੇ ਵੀ ਨਾ ਉੱਥੇ ਫਾਂਟ ਪਤਾ ਕਿਹੜੀ ਗਿਰੀ ਆ, ਉਹ ਕੰਮ ਤਾਂ ਨਹੀਂ ਹੋਇਆ।
ਹਾਂ
ਜੇ ਆਪਾਂ ਕਣਕ ਬੀਜ ਦਿੰਨੇ ਆ ਜਾਂ ਬਾਹਰ ਕੱਢਦੇ ਟਰੈਕਟਰ, ਉਹ ਦੂਰ ਨਹੀਂ ਹੋ ਜਾਂਦੀ
ਹਾਂ ਹਾਂ ਨਹੀਂ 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 ਨਹੀਂ, ਇਹ ਤਾਂ ਹੁਣ ਉਹ ਵਿਚਾਲੇ ਨੂੰ ਹੈਗੀ ਆ, ਤਾਂ ਦੂਰ ਕਿੱਥੇ ਤੇ ਇੱਥੇ ਨਹੀਂ ਹੈਗੀ।
ਉੱਥੇ ਜ਼ਿਆਦਾ ਵੀ।
ਪਰ ਹਾਂ, ਉਰੇ ਮੋੜ ਮੋੜ ਕੇ ਸ਼ਾਇਦ ਲ- ਨਹੀਂ
ਅੱਛਾ,
ਤਿਰਕੋਣਾ ਖੇਤ ਹੈ, ਹੋ ਵੀ ਸਕਦਾ।
ਉਹ ਵੀ ਉੱਕਣ ਮੇਰੇ ਵੀ ਉੱਥੇ ਹੀ ਗਿਰੀ ਆ ਜਿੱਥੇ ਤੇ ਉਹ ਉੱਥੇ ਮੰਨ ਲਾ ਉਹ ਬੀਜ ਹੋਗੀ, ਐਂ ਜੱਗੇ ਨੇ ਉੱਪਰ ਉੱਪਰ ਜੇ ਰੱਖ ਕੇ ਲਿਆਂਦਾ, ਉਹ ਸਾਲੀ ਸਾਰੀ ਫਾਂਟ ਜੀ ਗਈ, ਡਬਲ ਹੋ ਗਿਆ ਨਾ ਬੀਜ ਉੱਤੇ।
ਹਾਂ ਹਾਂ ਹੂੰ, ਹੂੰ, ਹੂੰ।
ਬਾਕੀ ਬਈ ਕਣਕ ਐਤਕੀ ਸਭ ਦੀਆਂ ਵਧੀਆ
ਨਹੀਂ, ਇਹ ਤਾਂ ਐਨ ਵਧੀਆ ਖੜੀ ਦੀ ਰਹਾ। ਆ ਖੇਤ ਗਿ- ਆਹ ਖੇਤ ਗਿਰ ਗਿਆ।
ਐਤਕੀ ਨਾ ਬਈ। ਆਹ ਬਹੁਤ ਮੈਂ ਉਹੀ ਗੱਲ ਕਰਦਾ ਤਾ ਵੀ ਆਹ ਹੁਣ ਦੇਖਿਆ ਮੈਂ, ਆਹ ਸਾਈਡ ਜੀ ਵੀ ਖੜਾ ਕਿਤੇ ਵਿਚਾਰਾ।
ਗੁੱਲੀ ਡੰਡਾ ਬਹੁਤ ਘੱਟ ਹੈ ਇਹ ਇਹ 'ਚ ਤਾਂ ਫਿਰ ਵੀ ਕਿਤੇ ਕਿਤੇ ਹੈ ਵੀ ਹੈ।
ਹੋਰ ਹੈ
ਵੈਸੇ ਗੁੱਲੀ ਡੰਡਾ ਬਹੁਤ ਘੱਟ ਹੈ। ਬਹੁਤ ਫਾਇਦਾ ਬਾਈ ਜਿਹੜੇ ਆਪਾਂ ਪਹਿਲਾਂ ਸਪਰੇਅ, ਬਾਅਦ ਚ ਟੈਨਸ਼ਨ ਤਾਂ ਨਹੀਂ ਹੈਗੀ, ਹੈ ਕਿ ਨਹੀਂ ਵੀ?
ਤਾਂ ਲੈ ਜਾ, ਐਤਕੀ ਤੇ ਪੰਪ ਚੱਕਿਆ ਹੀ ਨਹੀਂ, ਪੰਪ ਨਹੀਂ ਹਾਂ,
ਹਾਂ, ਅ, ਧੁੱਪ ਨਹੀਂ ਨਿਕਲੀ, ਸਪਰੇਅ ਨੇ ਅਸਰ ਨਹੀਂ ਕਰਿਆ, ਇਹ ਉਹ, ਪਰ ਨਜ਼ਾਰਾ ਹੈ ਯਾਰ।
ਪਰ ਇੱਕ ਐਤਕੀ ਦੇਖ ਲੈ, ਐਤਕੀ ਧੁੱਪ ਬਹੁਤ ਨਿਕਲੀ।
ਅੱਜ ਕੀ ਚੱਲ ਧੁੱਪ ਵੀ ਨਿਕਲੀ, ਪਰ ਉਹ ਗੱਲ ਕਰਦਾ ਪਹਿਲਾਂ ਹੀ ਕੱਖ ਨਹੀਂ ਹੋਣ ਦਿੱਤਾ ਉਹਨੇ, ਹੈ ਕਿ ਨਹੀਂ?
ਹਾਂ, ਇਹਦਾ ਹੈ। ਹੂੰ
ਬਹੁਤ ਫਰਕ ਪਿਆ। ਬਿਮਾਰੀ ਦੀ ਮੰਗ ਤਾਂ ਯਾਰ, ਜਿਵੇਂ ਨਾ ਚਿੱਟੇ ਚਿੱਟੇ ਪੱਤੇ ਹੋ ਕੇ ਆਹ ਪੀਲੀ ਪੀਲੀ ਹੋ ਗਈ ਤੀ ਇਹ।
ਹੁਣ ਕਿੱਥੇ ਰਹੀ ਬਿਮਾਰੀ,
ਮੈਂ ਉਹ ਦੇਖਦਾ ਤਾ ਵੀ ਆ ਆ ਦੇਖ, ਜਿਵੇਂ ਉੱਲੀ ਰੋਗ ਜਾਂ ਨਹੀਂ ਹੋ ਜਾਂਦਾ ਉੱਕਣਾ ਹੇਠਾਂ।
ਹੁਣ ਹੁਣ ਕਿੱਥੇ ਰਹੀ ਬਿਮਾਰੀ?
ਪਰ ਇਹ ਮੈਂ ਹੋਰ ਕੁਛ ਨਹੀਂ ਪਾਇਆ ਉਹਦੇ, ਤਿੰਨ ਰੇ ਪਾਏ ਹੋਏ ਆ।
ਅੱਛਾ, ਮੈਂ ਵੀ ਤਿੰਨੇ ਪਾਏ, ਪਰ ਵਿੱਚ ਵੀ ਨਹੀਂ ਕੁਛ ਪਾਇਆ ਮੈਂ।
ਮੈਂ ਤਾਂ ਮੈਂ ਕੁਛ ਨਹੀਂ ਪਾਇਆ ਹੈਗਾ। ਕਈਆਂ ਦੇ ਕਈ ਤਾਂ ਬਹੁਤ ਕੁ ਪਾਉਂਦੇ, ਮੈਂ ਨਹੀਂ ਕੁਛ ਵੀ ਉਹ ਕਰਿਆ, ਪਰ ਠੀਕ ਹੈ ਕਣਕ।
ਐਤਕੀ ਵਧੀਆ ਸਭ ਦੀਆਂ ਕਣਕਾਂ, ਕੋਈ ਹੈ ਹੀ ਨਹੀਂ ਮਾੜੀ ਦੇਖਣੇ ਨੂੰ।
ਪਰ ਬਾਈ ਜਦ ਮੀਂਹ ਪੈ ਗਿਆ ਵਧੀਆ ਹੋ ਗਿਆ, ਨਹੀਂ ਤੇ ਔਖਾ ਹੋ ਜਾਣਾ, ਸਮਝ ਗਿਆ?
ਹੂੰ ਔਖਾ ਹੋ ਜਾਣਾ ਤਾਂ ਨਹੀਂ, ਗਰਮੈਸ਼ ਹੋ ਗਈ ਜਾਣੀ ਤੀ।
ਗਰਮਾਈ ਇੰਨੀ ਤੀ, ਇਹ ਤਾਂ ਪਹਿਲੇ ਪਹਿਲੇ ਹੀ ਆਪਣਾ ਮਾਰਚ ਖਤਮ ਹੁੰਦੇ ਸਾਰੇ ਵਾਢੀ ਪੈ ਜਾਣੀ ਸੀ।
ਹਾਂ, ਜਿਹੜਾ ਜ਼ਮੀਨਾਂ ਚੜਿਆ ਖਤਮ ਹੁੰਦੀ ਸਾਰੇ ਪੱਚੀ ਪੁੱਚੀ ਚੱਲ ਪੈਣਾ ਦਾ ਕੰਮ।
ਹਾਂ, ਤੈਨੂੰ ਦੱਸਦਾ ਮੈਂ ਵੀ ਪੂਰੀ ਵਾਢੀ ਫਿਰ ਸ਼ੁਰੂ ਹੋ ਜਾਣੀ।
ਹੂੰ, ਯੋ ਤਾਂ ਹੈ ਬਾਈ।
ਨਾ ਹਾਂ, ਹੋਰ
ਬਾਕੀ ਬਾਈ ਹੁਣ ਤਾਂ ਮੌਸਮ ਸਾਫ਼ ਆ, ਹੁਣ ਤਾਂ ਹੁਣ ਤਾਂ ਚਾਹੀਦਾ ਵੀ ਸਾਫ਼ ਆ, ਬਹੁਤ ਕੁਛ ਹੋ ਲਿਆ ਹੁਣ ਦੋ ਦਿਨ।
ਹਾਂ ਹਾਂ ਹੋਰ ਹੋਰ ਹੂੰ
ਰਾਤ ਕਿੰਨੇ ਵਜੇ ਹਟਿਆ? ਗਿਆਰਾਂ ਵਜੇ।
ਬਾਈ ਰਾਤ ਨੂੰ ਮੈਨੂੰ ਪਤਾ, ਆਪਾਂ ਨਾ ਠੰਡ ਹੈਗੀ ਤੀ, ਠੀਕ ਆ। ਕੱਲ ਨਹਾ ਕੇ ਆਪਣਾ ਬਾਹਰੇ ਨਹੀਂ ਮੁੜ ਕੇ ਨਿਕਲਿਆ, ਕਿਣਮਣ ਕਾਣੀ ਜੀ ਲੱਗੀ ਵੀ ਤੀ।
ਰਜਾਈ ਲਪੇਟ ਕੇ ਪੈ ਗਈ। ਹੂੰ ਹੂੰ
ਬਾ ਆਪਣਾ ਸਾਜਰੀ ਅੱਠ ਕੁ ਵਜੇ ਰੋਟੀ ਖਾਈ। ਕੱਲ ਪਹਿਲੀ ਵਾਰ ਮੈਂ ਨੌ ਵਜੇ ਸੋਇਆ ਹੁਣ।
ਅੱਛਾ।
ਸਾਢੇ ਹਾਂ ਨੌ ਕੁ ਵਜੇ, ਨਹੀਂ ਤੇ ਸਾਨੂੰ ਸਾਢੇ ਦਸ ਤਾਂ ਨੋਰਮਲ ਹੀ ਵੱਜ ਜਾਂਦੇ ਨੇ।
ਆਹੋ, ਬੰਦਾ ਇੱਧਰ ਉੱਧਰ ਚਲੇ ਜਾਂਦਾ ਸ਼ਾਮ ਨੂੰ।
ਹਾਂ ਹਾਂ, ਨੌ ਵਜੇ ਤਾਂ ਮੈਂ ਰੋਟੀ ਖਾਂਦਾ ਤਾ ਆ ਕੇ, ਨੌ ਵਜੇ ਸਵਾ ਨੌ ਵਜੇ ਆ ਕੇ ਰੋਟੀ ਖਾਣੀ।
ਹੂੰ
ਆ ਪਹਿਲੀ ਵਾਰ ਕੱਲ੍ਹ ਵਾਰ ਸੋਇਆ ਵਾ, ਫਿਰ ਨਹੀਂ ਮੈਨੂੰ ਪਤਾ ਲੱਗਿਆ ਕਿੰਨੇ ਵਜੇ ਹਟਿਆ ਕਿਆ ਹੈ।
ਯਾਰ ਇੱਕ ਮੈਂ ਉਹ ਦੇਖੀ ਵੀਡੀਓ, ਕਹਿੰਦੇ ਅੰਮ੍ਰਿਤਸਰ ਵੱਲ ਨੂੰ ਬਹੁਤ ਗੜੇ ਪਏ ਆ।
ਹਾਂ, ਮੈਂ ਆਪ ਸੁਣਿਆ
ਪਤਾ ਨਹੀਂ ਪੁਰਾਣੀ ਉਹ ਕੋਈ।
ਬਾਈ, ਦੱਸਿਓ ਕੋਈ ਜੇ ਵੀਡੀਓ ਦੇਖ
ਬਾਈ ਦੇਖ ਦੱਸਿਓ ਕੋਈ, ਸਾਡੇ ਤਾਂ ਇੱਧਰ ਬਚਾਓ ਆ, ਸਾਡੇ ਹਵਾ ਬਥੇਰੀ ਆਈ ਆ।
ਰੱਬ ਯਾਰ ਆਹੀ ਡਰ ਰਹਿੰਦਾ, ਸੁੱਕਾ ਪੱਕਾ ਪੈ ਲਵੇ ਵਧੀਆ।
ਹਾਂ ਹੂੰ ਹਾਂ
ਸਾਡੇ ਵਧੀਆ ਸੁੱਕਮ ਪੱਕਾ ਜਿਹਾ ਪੈ ਲਿਆ, ਕੋਈ ਇੰਨੀ ਉਹ ਨਹੀਂ ਹੈਗਾ, ਇਹ ਨੋਰਮਲ ਜਿਹਾ ਲੱਗਿਆ ਰਿਹਾ ਝੜੀ ਵਾਂਗ, ਨਹੀਂ ਕਿ ਨਹੀਂ ਉਰੇ।
ਹਾਂ
ਚਲੋ ਠੀਕ ਆ, ਇੰਨਾ ਕੁ ਤਾਂ ਕੋਈ ਉਹ ਨਹੀਂ ਹੈਗਾ।
ਹੂੰ, ਇੰਨਾ ਕੁ ਤਾਂ ਚਾਹੀਦਾ ਵੀ ਤਾਂ, ਨਹੀਂ ਤਾਂ ਉਹਨੂੰ ਹੌਲੀ ਇੱਥੇ ਹੀ ਰਲ ਗਈ।
ਹਾਂ, ਕੋਈ ਨਾ, ਇੱਥੇ ਔਲੀ ਟਲ ਗਈ,
ਇਹ ਤਾਂ ਕੁਛ ਨਹੀਂ, ਸਿਰ ਚੱਕ ਲੈਣਾ ਇਹਨੇ।
ਚੱਕ ਲੂਗੀ।
ਹਜੇ ਜੇ ਇਹੀ ਮੀਂਹ ਦਾ ਪੰਦਰਾਂ ਦਿਨ ਤੱਕ ਆਉਂਦੀ ਹਵਾ, ਫਿਰ ਨਹੀਂ ਚੱਕਣਾ ਇਹਨੇ।
ਹੂੰ ਇਹ ਉਰੇ ਨਾ ਯਾਰ ਤਾਂ ਭਾਰੀ ਪੂਰੀ ਚੱਕਰ ਦਾ ਪੈ ਗਿਆ ਇਹ, ਠੀਕ ਆ, ਜਾਂ ਫਿਰ ਹਵਾ ਘੁੰਮ ਗਈ ਇੱਧਰ, ਬੰਨ ਆ ਗਈ, ਹਵਾ ਘੁੰਮ ਗਈ ਇੱਥੇ, ਐ ਲੰਘ ਗਿਆ ਸ਼ਰਾ।
ਕਾਹਤੇ ਪਏ ਵਜਨ ਪੈ ਜਾਣਾ ਦਾ। ਹਾਂ, ਉਹ ਇਹ ਵੀ ਹੋ ਸਕਦਾ, ਹਵਾ ਇੱਕ ਦੋ ਸ਼ਰਲੇ ਤਾਂ ਬਹੁਤ ਤੇਜ਼ ਆਏ ਆ।
ਮੈਂ ਤੈਨੂੰ ਦੱਸਦਾ, ਇੱਧਰ ਵੀ ਬੂਟੇ ਤੇ ਐ ਵਿਚਾਲੇ ਚ ਐ ਲੰਘ ਗਿਆ।
ਹਾਂ,
ਉਹ ਦੇਖ ਐਂ ਗਿਆ ਇੱਧਰ ਨੂੰ।
ਆਇਆ ਉਹ ਲੰਘਿਆ ਪਿਆ ਸਿੱਧਾ ਹੀ।
ਹੂੰ
ਪਰ ਫਿਰ ਗਾਂ ਵਾਲੀ ਵੀ ਗੇਰ ਨਹੀਂ ਚਾਹੀਦੀ ਸੀ ਇਹਨੂੰ।
ਗਾਹਾਂ ਨੀਵਾਂ ਇਹਦੇ ਖੇਤ, ਇਹ ਉੱਚਾ ਹੈ।
ਅੱਛਾ, ਫਿਰ ਆਮ ਚੜ ਗਈ ਉੱਪਰ ਨੂੰ ਉਹ।
ਹਾਂ, ਉੱਪਰ ਨੂੰ ਹਵਾ ਹੋ ਗਈ ਉੱਥੇ
ਹੂੰ, ਇਹ ਵੀ ਹੋ ਸਕਦਾ ਬਾਈ।
ਫਰਕ ਬਾਈ, ਬਾਕੀ ਕਿਆ ਪਤਾ।
ਬਾਕੀ ਰੱਬ ਜਾਣੇ ਖਬਰ ਕਿਹੜੀ ਔਲ ਟਲੀ ਆ।
ਹਾਂ, ਚਲ ਕਿਤੇ ਨਹੀਂ, ਫਿਰ ਵੀ ਇੰਨਾ ਨਹੀਂ ਹੈਗਾ।
ਹਾਂ।
ਇਸੇ ਕਰਕੇ ਮੈਂ ਪਹਿਲਾਂ ਪਾਣੀ ਨਹੀਂ ਲਾਇਆ ਤਾ। ਉਹ ਨਹੀਂ ਮੇਰੀ ਕਿਤੇ ਵੀ ਗਿਰੀ ਹੈਗੀ ਹੈ।
ਅੱਛਾ, ਪਾਣੀ ਤਾਂ ਨਹੀਂ ਲਾਇਆ ਵਾ? ਹੂੰ, ਪਾਣੀ ਤਾਂ ਨਹੀਂ ਲਾਇਆ?
ਨਹੀਂ, ਉਹ ਆਹ ਦੋ ਖੱਤੀਆਂ ਲਾਇਆ ਤਾ ਮੋਟਰਸਾਈਕਲ ਵਾਲੇ ਇੱਕ ਆ ਉਹਨੂੰ, ਹੋਰ ਇਹਨਾਂ ਨੂੰ ਪਾਣੀ ਲਾਇਆ ਤਾ।
ਉਹ ਗਿਰੀਆਂ ਨਹੀਂ, ਉਹ ਗਿਰੀਆਂ ਨਹੀਂ।
ਉਹ ਗਿਰੀ ਨਹੀਂ ਹੈਗੀ, ਉਹ ਕਿਤੇ ਗਿਰੀ ਆ, ਬਾਕੀ ਤਾਂ ਪਰਾਂ ਜਮਾ ਨਹੀਂ ਗਿਰੀ ਆਈ ਨਹੀਂ ਪਈ ਆ। ਚੱਲ
ਕਣਕ ਨੂੰ ਪਾਣੀ ਤਾਂ ਇੱਕ ਹੋਰ ਲੱਗੂਗਾ ਹਜੇ।
ਆਪਾਂ ਨਹੀਂ ਲਾਉਣਾ ਬਾਈ ਹੁਣ, ਜਿਹਨੂੰ ਪਾਣੀ ਲਾਤਾ ਹੁਣ ਮੀਂਹ ਪੈ ਗਿਆ ਉਹਨੂੰ ਨਹੀਂ ਲਾਉਣਾ, ਇਹਨੂੰ ਲਾ ਦੇਣਾ।
ਹਾਂ ਅੱਛਾ,
ਦੇਖੀ ਕਣਕ ਦਾ ਫਰਕ ਹੀ ਰਹਿੰਦਾ, ਮੈਂ ਦੇਖਿਆ ਤਜਰਬਾ। ਇੰਨਾ ਕੁ ਤਾਂ ਆਪਣੇ ਵੈਸੇ ਹੀ ਰੂੰਡਾ ਪਈ ਆ ਯਾਰ, ਡਾਕਰ ਆ ਬਹੁਤੀ ਤੇੜ ਪੈ ਕੇ ਸੁੱਕ ਗਈ ਨਾ ਇੱਥੇ ਆ ਉਰੇ ਹੋ ਜਾਂਦੇ।
ਆਪਣੇ ਕਿਹੜੇ ਰੇਤਾ ਬਈ ਕਲਰ ਉਹ ਪੈ ਜਾਂਦੀ, ਹਵਾ ਪੈ ਜਾਂਦੀ ਹੈ ਨਾ। ਇੰਨੀ ਕੁ ਤਾਂ ਗਿੱਲ ਰੱਖਦੀ ਆ ਇਹ।
ਹਾਂ, ਬਹੁਤ ਗਿੱਲ ਰੱਖਦੀ ਆ ਯਾਰ।
ਅੱਜ ਤੇ ਮਹੀਨਾ ਰਹਿ ਗਿਆ ਯਾਰ। ਹਾਂ, ਮਹੀਨਾ ਹੀ ਰੱਖ ਤੂੰ।
ਯਾਰ ਹਾਲੇ ਵੀ ਕਿਆ ਪਤਾ ਕਦ ਇਹਨੇ ਫੇਰ ਦਿਖਾ ਦੇਣਾ।
ਆਹੋ, ਹਜੇ ਪਰ ਉਹ ਨੈਟ ਨਹੀਂ ਦੱਸਦਾ, ਨੈਟ ਸਾਫ ਆ ਉੱਤੇ ਦਾ।
ਹਾਂ ਚਲ ਫਿਰ ਤਾਂ ਠੀਕ ਹੈ, ਇਹ ਨੈਟ ਨੇ ਤਾਂ ਪੰਗੇ ਪਾਏ ਵੇ ਪੁਆੜੇ।
ਨੈਟ ਤਾਂ ਦੱਸੀ ਉਹ ਅਠਾਈ ਨੂੰ ਵੀਹ ਆ, ਅਠਾਈ ਨੂੰ ਵੀਹ ਆ, ਸਤਾਈ ਅਠਾਈ ਨੂੰ ਰੁਕੇ ਪਏ, ਨਹੀਂ ਤਾਂ ਨੁਕਸਾਨ ਬਹੁਤ ਕਰਨਾ ਤਾਂ ਕਾਹਦੇ ਧੁੱਪ ਬਹੁਤ ਸੀ।
ਹਾਂ ਹਾਂ, ਤਾਂ ਹੀ ਤਾਂ ਰੁਕੇ ਰਹੇ। ਹਾਂ, ਪਾਣੀ ਲਾਈ ਜਾਣਾ ਤਾਂ ਉਹ ਔਖੇ ਹੋ ਜਾਣਾ।
ਆ ਆ ਹੋਰ ਬਹੁਤ ਨੁਕਸਾਨ ਹੋਣਾ ਤਾਂ ਨੈਟ ਕਰਕੇ ਪਤਾ ਲੱਗ ਗਿਆ। ਚੱਲੀਏ ਜੀ।
ਹਾਂ, ਮੈਂ ਮਾੜਾ ਇੱਧਰ ਅੱਗੇ ਦੇਖਿਆ ਮੈਂ ਉੱਥੇ ਉਹ, ਠੀਕ ਆ।
ਜਾਇਆ ਜਾਇਆ।
ਹਾਂ,
ਲਓ ਜੀ ਬਾਈ, ਅੰਬ 'ਤੇ ਪਹੁੰਚ ਗਏ।
ਘੁੰਮਦੇ ਘੁਮਾਉਂਦੇ ਅੰਬ ਲਾਉਂਦੇ।
ਅੰਬ ਤਾਂ ਨੌਵੇਂ ਰਹੂਗਾ ਕਿ ਕਰੂਗਾ ਵੀ ਕੁਛ ਇਹ?
ਮੈਂ ਤਾਂ ਕਹਿੰਦਾ ਮਹਾਰਾਜ ਐਤਕੀ ਲਾ ਦੇ, ਫਲੇ ਫਲ ਹੋ ਜਵੇ, ਕਰਦੇ ਕਿਰਪਾ ਬੂਰ ਆ ਜਵੇ।
ਹਾਂ, ਬੈਠਣੇ ਜੋਗੇ ਹੋਈ ਉਰੇ।
ਹਾਂ, ਇੱਥੇ ਬੈਠਣ ਜੋਗੇ ਉਰੇ ਰੌਣਕ ਲੱਗੀ ਰਹੇ।
ਹਾਂ, ਰੌਣਕ ਅੰਬ ਨਾਲੇ ਆ।
ਹੈਂ, ਅੰਬ ਨਾਲੇ ਆਉਂਦੇ ਫਿਰ ਨੱਠੇ ਆਉਂਦੇ ਸਾਰੇ।
ਦੋ ਸਾਲ ਹੋ ਗਏ ਬਾਈ, ਇਹ ਨੌ ਦਾ ਹੀ ਅੰਬ ਆ।
ਨਾ ਸਾਲ।
ਹਾਂ, ਪਿਛਲੀ ਵਾਰ ਤਾਂ ਚਲ ਫੇਰ ਵੀ ਮਾੜੇ ਮੋਟੇ ਲੱਗ ਗਏ ਤੇ ਪਿਛਲੀ ਵਾਰ ਹੁਣ ਨਾ ਪਿਛਲੀ ਤੇ ਪਿਛਲੀ ਵਾਰ ਲੱਗੇ ਤੇ ਪਿਛਲੀ ਵਾਰ ਤਾਂ ਕੁਛ ਵੀ ਨਹੀਂ, ਚਾਰ ਅੰਬੀਆਂ ਦੀਆਂ ਸਾਰੀਆਂ।
ਹੂੰ ਚਾਰ ਰੁਪਏ ਦਾ ਬਈ ਇੱਥੇ ਜੇ ਟਾਣਾ ਜਾਂਦਾ ਉਹਨੂੰ ਤੀਆਂ।
ਹਾਂ, ਉਹ ਉੱਥੇ ਦੀਆਂ।
ਹਾਂ
ਐਤਕੀ ਮਹਾਰਾਜ ਕਰਦੇ, ਐਤਕੀ ਤਾਂ ਊਂ ਵੀ ਹਰਾ ਭਰਿਆ ਹੈਗਾ ਯਾਰ।
ਹੈਗਾ ਐਤਕੀ, ਐਤਕੀ ਹੈਗੀ ਯਾਰ ਰਹੀ, ਪਰ ਰੁਕਣਾ ਹਜੇ ਬੂਰ ਦਾ ਤਾਂ ਗਾਹਾਂ ਪਤਾ ਲੱਗੂਗਾ ਜਾਂ ਕਣਕ ਜੀ ਵੱਢ ਹੁੰਨੀ ਆ ਜਾਂ ਹੁੰਦਾ ਹਵਾ ਜੀ ਬੂਰ ਝੜੇ ਕਰਦਾ।
ਹੈ ਕਦ ਕ ਨਾ ਨਾ ਅੰਬ ਆ ਜਵੇ।
ਹਾਂ ਆਉਂਗੇ ਨਹੀਂ ਇਹਨੇ ਸਾਡੇ ਜੋਗੇ ਤਾਂ ਲਾਏ ਦੇਣੇ।
ਹਾਂ, ਸਹੀ ਗੱਲ ਹੈ, ਕੋਈ ਕੋਈ ਡਾਣੇ ਪਰ ਤਾਂ ਹੋ ਹੀ ਜਾਂਦਾ।
ਹੂੰ ਨਾ ਟੱਕ ਨਹੀਂ ਮਾਰੇ ਤੇ ਫਿਰ ਦੀਵਾਲੀ ਵਾਲੇ ਦਿਨ,
ਉਹ ਬਸ ਯਾਰ ਇੱਕ ਨਹੀਂ ਰਹਿ ਜਾਂਦਾ ਬਸ, ਆਈ ਬਾਰ ਸੋਚ ਆਈ ਵਾਰੇ ਸੋਚਦਾ ਉਹ ਫਿਰ ਪਤਾ ਕਿਆ ਨੱਠ ਭੱਜ ਪੈ ਜਾਂਦੀ ਆ।
ਦੀਵਾਲੀ ਤਾਂ ਕਿ ਫਿਰ।
ਹੁਣ ਤਾਂ ਦੇਖ ਵੀ ਮੋਟਰਾਂ 'ਤੇ ਮੱਥੇ ਟੇਕੀਏ ਫਟਾਫਟ, ਤੈਨੂੰ ਪਤਾ ਹੈ ਕਿ ਨਹੀਂ, ਸਾਰੇ ਪਾਸੇ ਉਹ ਹੋ ਜਾਂਦਾ।
ਹੂੰ ਹੂੰ ਬਿਲਕੁਲ ਬਿਲਕੁਲ।
ਉਰੇ ਭੁੱਲੇ ਗਿਆ ਅਰੇ ਐਤਕੀ ਪੂਰਾ ਦਿਮਾਗ ਤਾਂ ਵੀ ਲਾਉਂਗਾ ਟੱਕ।
ਹੂੰ
ਚਲੋ ਬਿਨਾਂ ਟੱਕ ਦੇ ਮਹਾਰਾਜ ਸੁਣ ਲੈ।
ਟੱਕ ਤੱਕ ਲਾ ਦੇ ਐਤਕੀ ਅੰਬ
ਹਾਂ, ਰਜਾ ਦੇ ਆ ਥੋੜੀ ਇਹਨਾਂ ਨੂੰ ਚੋਰੀ ਚੋਰੀ ਲਿਜਾ ਕੇ ਲਿਜਾਣ ਦੇ।
ਰਜਾ ਦੇ।
ਹੈਂ,
ਚੋਰੀ ਵੀ ਤਾਂ ਤਾਂ ਹੀ ਕਰੂੰਗਾ ਜੇ ਕੁਛ ਹੋਊਗਾ।
ਹਾਂ, ਚੋਰੀ ਚੋਰੀ ਲਿਜਾਣ ਦੇ ਇਹਨਾਂ ਨੂੰ।
ਹਾਂ
ਮੈਂ ਨੀ ਕਦੇ ਰੋਕੇ ਦੇਖਦੇ ਤੇਰੇ ਸਾਹਮਣੇ, ਹੈ ਕਿ ਨਹੀਂ?
ਬਾਈ ਤਾਂ ਹੀ ਇੰਨਾ ਲੱਗਦਾ ਇਹਨੂੰ।
ਹਾਂ।
ਇਹ ਚੱਲ ਹੁਣ ਐ ਹੋ ਗਿਆ ਵੀ ਕਿਸੇ ਵੀ ਐਤਕੀ ਬਾਈ ਉਹ ਵੀ ਅੰਬ ਆ, ਪਿਛਲੀ ਵਾਰ ਉਹਨਾਂ ਨੂੰ ਵੀ ਨੀ ਲੱਗੇ, ਐਤਕੀ ਕੋਈ ਉਹੀ ਤੀ।
ਹੂੰ
ਐਤਕੀ ਬਾਈ ਸਾਡੇ ਲੱਗੇ ਤੇ ਉੱਥੇ ਉਹ ਕੱਚੇ ਹੀ, ਉਹ ਕੱਚੇ ਹੀ ਖਾ ਗਏ।
ਤੇਰੇ ਅੰਬ ਵਧੀਆ ਤੇ ਬਈ, ਬਹੁਤ ਕੱਚਾ ਹੀ ਮਿੱਠਾ ਬਹੁਤ ਆ ਉਹ।
ਕਾ ਬਾਈ ਇਹ ਗਿਆ ਮੇਰੇ ਕੋਲ, ਮੈਂ ਕਹਿੰਦਾ ਕੱਚਾ ਖਾਏ, ਮੇਰੇ ਮੂੰਹ ਵੱਲ ਨੂੰ ਦੇਖੇ ਜਾਂ ਮੈਂ ਦੋ ਬੁਰਕੀਆਂ ਵੱਢੀਆਂ ਫੇਰ ਲੱਗ ਗਿਆ ਖਾਣੇ।
ਹਾਂ, ਉਹਦੇ ਬਾਅਦ ਇੱਕ ਵਾਰ ਇੱਕ ਦਿਨ ਤੇਰੇ ਖੋਏ ਤੇ ਇੱਕ ਵਾਰ ਤੂੰ ਨਹੀਂ ਤਾਂ ਉਦਣ ਫੇਰ ਖਾਇਆ, ਇੱਕ ਵਾਰ ਦੋ ਵਾਰ ਖਾਏ ਉੱਥੇ।
ਹੂੰ ਬਹੁਤ ਬਹੁਤ ਉਹਦਾ
ਉਹ ਅੰਬੇ ਮਾੜਾ ਮਿੱਠਾ ਕੱਚਾ ਹੀ ਬੜਾ ਹਾਂ, ਇੰਨਾ ਸਵਾਦ ਲੱਗੇ।
ਉਹਨੂੰ ਬਾਈ ਲੰਗੜਾ ਅੰਬ ਕਹਿੰਦੇ ਆ।
ਮੈਂ ਕਹਿੰਦਾ ਪੱਕਣ ਦਾ ਤੁਸੀਂ ਦਿਆ ਹੀ ਨਹੀਂ ਹੋਣਾ, ਕਿ ਤੋੜ ਕੇ ਘਰੇ ਰੱਖ ਲਿਆ ਤਾਂ ਮਾੜਾ ਮੋਟਾ ਪਿਆਰ ਪੂਰ।
ਹੂੰ ਉਹਦਾ ਕੁਝ ਪੈਂਦਾ ਹੀ ਨਹੀਂ,
ਹਾਂ,
ਚਟਣੀ ਥੋੜੀ ਪੈਣੀ ਆ ਉਹਦੀ ਯਾਰ।
ਨਹੀਂ ਚਟਣੀ ਨਹੀਂ, ਮਤਲਬ ਕਿ ਜਿਵੇਂ ਤੂੜੀ ਦਾ ਕੁਛ।
ਨਹੀਂ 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 ਇੱਕ ਵਾਰ ਨੇਰੀ ਚ ਗਿਰੇ ਤੇ ਦਸ ਪੰਦਰਾਂ ਅੰਬ ਉਹ ਲੈ ਗਏ ਬਸ।
ਹਾਂ, ਓਕੇ।
ਹੂੰ
ਨਹੀਂ ਨਹੀਂ, ਬਹੁਤ ਸਵਾਦ ਅੰਬੀ ਦੀ ਬਈ ਵੀ।
ਜਾਂ ਤਾਂ ਮੇਰੇ ਪਥਰੀ ਨੂੰ ਉਲਝਾ ਰੱਖਿਆ, ਮੈਨੂੰ ਕੋਈ ਕਰਨਾ ਹੀ ਨਹੀਂ ਦਿੱਤਾ।
ਮੇਰੇ ਵੀ ਤਾਂ ਇਹੀ ਹਾਲਤ ਆ ਵੀਰੇ,
ਅੰਬ ਨੂੰ ਦੇਖ ਕੇ ਤਾਂ ਮੈਨੂੰ ਹੋਰ ਕੁਝ ਹੋਇਆ ਕਰੇ।
ਇਹੀ ਹਾਲਤ ਆ ਮੇਰੇ ਵੀ। ਐਤਕੀ ਤਾਂ ਹੋਰ ਛਾਵਾਂ ਹੋ ਜਾਣੀ ਇੱਧਰ ਤੇ ਹਨੇਰਾ ਹੋ ਜਾਣਾ ਯਾਰ।
ਆ ਲੋ ਬਾਈ ਇੱਧਰ ਵੀ ਬੂਟੇ ਲੱਗ ਗਏ।
ਆ ਹੁਣ ਦੇਖ ਲਓ ਜਿਹੜਾ ਦੇਖਣਾ ਮੁੜ ਕੇ ਇਹ ਭੈਣੀ ਨਹੀਂ ਦਿਖਣਾ ਹੈਗਾ।
ਭੈਣੀ ਨਹੀਂ ਦੇਖਣਾ ਬਾਈ ਤੁਹਾਨੂੰ ਅੱਜ ਬੱਚੇ ਕੋਲ ਤੇ ਹਜੇ ਪੂਰਾ ਸਾਫ ਦਿਖ ਰਿਹਾ।
ਹਾਂ,
ਇਹਨੂੰ ਪੱਤੇ ਆ ਗਏ, ਇਹਨੂੰ ਦਿਖਣ ਤੇ ਬੰਦ ਕਰ ਦੇਣਾ।
ਇਹ ਨਹੀਂ ਦਿਖਣ ਤੇ ਬੰਦ ਕਰਨਾ, ਬਾਅਦ ਚ ਤਾਂ ਮੜਿਆ ਬੜੇ ਹੋਣਗੇ ਫਿਰ ਤਾਂ ਚੱਲ ਦਿਖਣ ਵੀ ਲੱਗ ਜਾਣਾ ਹੇਠਾਂ ਨੂੰ।
ਹਾਂ ਆ ਦੇਖੋ ਇੱਧਰ ਆ ਪਿੰਡ ਖਤਮ ਹੋ ਗਿਆ। ਨਹੀਂ ਇੱਥੇ ਬਾਈ ਸਾਰਾ ਪਿੰਡ ਦਿਖਦਾ ਤਾਂ ਇੱਧਰ, ਇੱਧਰ ਵੀ ਲੱਗ ਗਏ, ਇੱਧਰ ਵੀ ਲੱਗ ਗਏ।
ਹੂੰ ਹੋਰ
ਹੁਣ
ਬੂਟਾ ਬਹੁਤ ਲੱਗਾ, ਬਹੁਤ ਜ਼ਿਆਦਾ।
ਕਿਤੇ ਮੰਦਾ ਨਾ ਜਾਵੇ, ਰੱਬ ਰੱਖੇ ਸੁੱਖ, ਮੰਦਾ ਨਾ ਆਵੇ। ਹੁਣ
ਚਲ ਮੰਦਾ ਚੰਗਾ, ਹੁਣ ਤਾਂ ਉਹਦੇ ਹੱਥ ਹੈ।
ਐਫ ਡੀ ਕਰਾਤੀ ਹੁਣ ਤਾਂ।
ਹਾਂ,
ਇਹ ਬਾਈ ਐਫ ਡੀ ਆ, ਵਿਆਜ ਪਤਾ ਨਹੀਂ ਕਿੰਨਾ ਮਿਲਣਾ।
ਪੰਜ ਸਾਲ ਦੀ
ਹਾਂ ਵਿਆਜ ਪਤਾ ਨਹੀਂ, ਵਿਆਜ ਟਾਈਮ ਮੌਕੇ ਦੀ ਮੌਕੇ ਨਾ ਨਾ ਤਾਂ ਇਹ ਐਫ ਡੀ ਤਿੰਨ ਸਾਲ ਬਾਅਦ ਵੀ ਟੁੱਟ ਜਾਂਦੀ ਆ।
ਮੌਕੇ ਦੇ ਮੌਕੇ ਅੱਜ ਆ ਤਾਂ ਇਹ ਤਾਂ ਜਦ ਮਰਜੀ ਜਦ ਮਰਜੀ ਤੜਾ ਦੇ।
ਇਹ ਤਾਂ ਹੁਣ ਤੋੜਦਾ ਹੀ ਜਾਏ।
ਹਾਂ, ਇਹਦਾ ਕੋਈ ਉਹ ਨਹੀਂ।
ਹਾਂ ਚਲੋ ਬਾਈ ਚੱਲੀਏ ਬਾਹਰ ਹੁਣ।
ਹਾਂ, ਆ ਛੱਡਾਂ ਤੈਨੂੰ ਇੱਧਰ ਨੂੰ ਘੁੰਮ ਕੇ।
ਹਾਂ ਹਾਂ ਉਧਰ ਨੂੰ ਜਾਣਾ ਬਾਈ ਸੱਚੋਂ।
ਤੇ ਲੋ ਬਾਈ, ਸ਼ਾਮ ਦਾ ਟਾਈਮ ਹੋ ਗਿਆ ਤੇ ਖੇਤਾਂ 'ਚ ਤਾਂ ਹੈ ਨਹੀਂ ਬਾਈ ਪਾਣੀ। ਮੀਂਹ ਬਾਈ ਇੰਨਾ ਪਿਆ ਨਹੀਂ ਹੈ, ਹਵਾ ਹੁਵਾ ਜੀ ਹੋਤੀ ਬਸ। ਬਾਕੀ ਜਿਹੜੇ ਨੂੰ ਪਾਣੀ ਲੱਗਿਆ ਹੋਇਆ ਉਹਨਾਂ 'ਚ ਜ਼ਿਆਦਾ ਮੀਂਹ ਦਿਖਦਾ। ਆਹ ਦੇਖੋ, ਆਹ ਆਪਣੇ ਖੇਤ ਨੂੰ ਪਾਣੀ ਪੂਣੀ ਲੱਗਿਆ ਤਾਂ ਹੈ ਹੀ ਨਹੀਂ ਕੁਝ ਵੀ। ਉਹ ਖੇਤ ਵੀ ਆਪਾਂ ਨੇ ਬਾਈ ਬੱਤੇ ਬੀਜਿਆ ਤਾ ਨਾ, ਤੇ ਉਹ ਵੀ ਐਨ ਸੁੱਕਾ ਪਿਆ। ਬਾਕੀ ਗੰਨਾ ਬਾਈ ਐਨ ਇੱਕ ਨੰਬਰ ਫੁੱਟ ਰਿਹਾ ਸਾਰਾ। ਤੇ ਮੱਕੀ ਵੀ ਲੱਗੀ ਨਹੀਂ ਹਜੇ ਦਿਖਣ। ਸੱਤ ਦਿਨ ਹੋ ਗਏ ਬਾਈ ਅੱਜ, ਸੱਤ ਤੇ ਮਤਲਬ ਹਫਤਾ ਹੀ ਹੋ ਗਿਆ, ਇਹ ਲੱਗਿਆ ਨਹੀਂ ਕੋਈ ਵੀ ਮਤਲਬ। ਬਾਕੀ ਬਾਈ ਆ ਗਈ ਤਕਰੀਬਨ ਤਿਆਰ ਹੀ ਆ ਬਸ ਇਹਦਾ ਕੰਮ ਬਾਈ। ਆਹ ਉੱਪਰਲਾ ਦਾਣਾ ਤਾਂ ਜਮੀ ਨਹੀਂ, ਇਹ ਵੀ ਚੱਲ ਪਿਆ ਨਾ। ਬਾਕੀ ਤਕਰੀਬਨ ਬਾਈ ਆਪਾਂ ਨੇ ਵਿੱਚ ਵਿੱਚ ਸਾਰੇ ਗੁੜਤੇ ਤੇ ਤੇ ਆਹ ਦੇਖੋ ਕਿਆ ਬਣਿਆ ਪਿਆ ਇਹਦਾ, ਸਾਰੀ ਵਧੀਆ ਗੁੜਤੀ ਤੀ ਇਹ। ਬਾਕੀ ਸੱਤ ਦਿਨ ਹੋ ਗਏ ਬਾਈ, ਘੱਟੋ ਘੱਟ ਇਹਨੇ ਦਸ ਦਿਨ ਤੱਕ ਬਾਹਰ ਆਉਣਾ ਏ। ਦਸ ਦਿਨ ਲੈ ਕੇ ਬਾਹਰ ਆਊਗੀ ਮੱਕੀ, ਹਜੇ ਤਾਂ ਕੁਝ ਵੀ ਨਹੀਂ ਹੈਗਾ ਉਰੇ।